ਸਰ, ਇੱਕ ਅੱਜ ਹਵਾਲਾਤੀ ਜਿਹੜਾ ਹੈ ਉਹ ਭੱਜਿਆ ਹੈਗਾ ਸੀਗਾ ਸਿਵਲ ਹਸਪੀਟਲ ਤੋਂ, ਕੀ ਨਾਮ ਹੈਗਾ ਔਰ ਸਰ ਉਹ ਫੜਿਆ ਗਿਆ?
ਰਿਸ਼ੂ ਵਾਸੀ ਬਗਦਾਦੀ ਗੇਟ ਫਿਰੋਜ਼ਪੁਰ ਦਾ ਇੱਕ ਕੈਦੀ ਸੀ, ਜੋ ਕਿ ਬੰਦ ਸੀਗਾ ਫਿਰੋਜ਼ਪੁਰ ਜੇਲ੍ਹ ਦੇ ਵਿੱਚ, ਜਿਹੜਾ ਕਿ ਬਿਮਾਰ ਸੀ। ਉਹ ਤੇਈ ਤਰੀਕ ਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਵਿਖੇ ਦਾਖਲ ਹੋਇਆ ਸੀ, ਜੋ ਗਾਰਡ ਲੱਗੀ ਹੋਈ ਸੀ। ਅੱਜ ਸਵੇਰੇ ਵਾਸ਼ਰੂਮ ਜਾਣ ਦਾ ਬਹਾਨਾ ਬਣਾ ਕੇ ਉਹ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਸੀ, ਜੋ ਪੁਲਿਸ ਨੇ ਮੁਸਤੈਦੀ ਵਰਤਦੇ ਹੋਏ ਇਮੀਡੀਏਟਲੀ ਉਹਨੂੰ ਫੜ ਲਿਆ ਤੇ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਤੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਕਰਕੇ ਉਸ ਤੇ ਕੇਸ ਰਜਿਸਟਰ ਕੀਤਾ ਗਿਆ ਤੇ ਉਹਦੀ ਗ੍ਰਿਫਤਾਰੀ।
ਸਰ, ਕਿਹੜੇ ਉਹਦੇ
ਉਹ ਚੋਰੀ ਦੇ ਕੇਸ ਦੇ ਵਿੱਚ ਅੰਦਰ ਸੀ।
ਸਰ, ਕਿੰਨੀ ਦੇਰ ਤੋਂ ਜਿਹੜਾ ਹਸਪਤਾਲ ਦੇ ਵਿੱਚ ਐਡਮਿਟ ਹੈਗਾ?
ਇਹ ਇਹ ਜਿਹੜਾ ਸੀਗਾ ਰਿਸ਼ੂ ਤੇਈ ਤਰੀਕ ਨੂੰ ਦਾਖਲ ਹੋਇਆ ਸੀ, ਤੇਈ ਚਾਰ ਨੂੰ, ਤੇ ਇਹ ਅਜੇ ਤੱਕ ਦਾਖਲ ਸੀ। ਇਹਦੀ ਅਜੇ ਸਰਜਰੀ ਹੋਣੀ ਹੈ, ਜਿਹਦੇ ਕਰਕੇ ਇਹ ਉੱਥੇ ਅਜੇ ਦਾਖਲ।
ਤੇ ਇਸ ਫਰਾਰ ਕਿਵੇਂ ਹੋਇਆ ਉੱਥੇ?
ਇਹਨੇ ਬਾਥਰੂਮ ਦਾ ਦੱਸ ਕੇ ਮੈਂ ਬਾਥਰੂਮ ਜਾਣਾ, ਤਾਂ ਉਸ ਬਹਾਨੇ ਦੇ ਮੁਤਾਬਕ ਉੱਥੋਂ ਫਰਾਰ ਹੋਣ ਦੇ ਵਿੱਚ ਇਹ ਕਾਮਯਾਬ।
ਸਰ, ਉੱਥੇ ਪਤਾ ਨਹੀਂ ਲੱਗਾ, ਗਾਰਡ ਵੀ ਜਿਹੜੀ ਉਹ ਨਾਲ ਹੁੰਦੀ ਹੈ ਉਹ ਉਸ ਟਾਈਮ ਦੇ ਉੱਪਰ?
ਗਾਰਡ ਨੂੰ ਪਤਾ ਲੱਗਿਆ, ਇਸੇ ਕਰਕੇ ਤਾਂ ਇਮੀਡੀਏਟਲੀ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਪੁਲਿਸ ਫਿਰ ਟਰੈਕ ਕੀਤਾ ਜੀ ਉਹਨਾਂ ਮਗਰ ਪੂਰਾ?
ਇਮੀਡੀਏਟਲੀ ਟਰੈਕ ਕੀਤਾ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਸੀ ਵੀ ਪੁਲਿਸ ਬਾਥਰੂਮ ਦੇ ਬਾਹਰ ਜਿਸ ਰਸਤੇ ਤੋਂ ਇਹ ਗਿਆ ਵੀ ਉਸ ਪੁਲਿਸ ਬਾਹਰ ਵੀ ਲੱਗੀ ਹੋਈ ਹੈ। ਜੋ ਇਹ ਨਿਕਲਿਆ ਤੇ ਇਹਨੂੰ ਫੜ ਲਿਆ।
ਕਿ ਰਿਸ਼ੂ ਜਿਹੜਾ ਹੈਗਾ ਸੀ ਉਹ ਇੱਥੋਂ ਚਲਾ ਗਿਆ ਸੀਗਾ ਕਿਤੇ?
ਹਾਂਜੀ, ਗਿਆ ਨਹੀਂ ਸੀ ਉਹ ਨਾ ਬਾਥਰੂਮ ਦੇ। ਅਸਲ ਵਿੱਚ ਇਹਨੂੰ ਨਸ਼ੇ ਦੀ ਲੱਗਦੀ ਤੋਟ, ਨਸ਼ੇ ਦਾ ਆਦੀ ਹੈ।
ਅੱਛਾ ਜੀ। ਹੂੰ।
ਉਹ ਕਿਤੇ ਇਹਨੂੰ ਦੌਰਾ ਦੂਰਾ ਪੈ ਗਿਆ ਤੇ ਉਹਨੇ ਬਾਥਰੂਮ ਚੈੱਕ ਨਹੀਂ ਕੀਤਾ।
ਅੱਛਾ।
ਉਹ ਉੱਥੇ ਅੰਦਰ ਹੀ ਸੀ ਤੇ ਇਹਨੇ ਬਾਹਰ ਹੀ ਰੌਲਾ ਪਵਾ ਬੈਠਾ ਸੀ ਉਹ।
ਤੇ ਇਹ ਹੁਣ ਇੱਥੇ ਹੀ ਹੈ, ਬੈਠ ਅ, ਮੌਜੂਦ ਹੈ?
ਹਾਂਜੀ ਹਾਂਜੀ ਮੌਜੂਦ ਹੈ ਜੀ, ਸਾਡੇ ਕੋਲ ਆ, ਉਹ ਸਾਹਮਣੇ ਬੈਠਾ ਜੀ।
ਹੂੰ।
ਤੇ ਤੁਸੀਂ ਉਹਦੇ ਨਾਲ ਵੀ ਗੱਲ ਕਰ ਸਕਦੇ ਜੀ।
ਕਿੰਨੀ ਦੇਰ ਬਾਅਦ ਮਿਲਿਆ ਤੁਹਾਨੂੰ?
ਹਫੜਾ ਤਫੜੀ ਇੱਕ ਵਾਰੀ ਮੱਚ ਗਈ ਸੀਗੀ।
ਨਹੀਂ ਨਹੀਂ, ਉਹ ਤਾਂ ਵੈਸੇ ਆ ਹਫੜਾ ਦਫੜੀ, ਇਹਨੇ ਖਿਆਲ ਹੀ ਨਾ ਕੀਤਾ ਵੀ ਬਾਥਰੂਮ ਚ ਆ।
ਹੂੰ।
ਇਹਨੇ ਬਾਹਰੋਂ ਲੋਕ ਲਾ ਕੇ ਤੇ ਬਾਹਰ ਦੇਖਣ ਲੱਗ ਪਿਆ ਤੇ ਉਹਦੇ ਕਰਕੇ ਫਿਰ ਬਾਹਰ ਵੀ ਇਹਨੇ ਰੌ- ਰੌਲਾ ਪਵਾ ਲਿਆ।
ਅੱਛਾ, ਜਦੋਂ ਫਿਰ ਤੁਸੀਂ ਬਾਥਰੂਮ 'ਚ ਵੇਖਿਆ ਫਿਰ ਉੱਥੇ?
ਹਾਂ, ਫਿਰ ਬਾਅਦ ਜਦੋਂ ਆ ਕੇ ਲੋਕ ਖੋਲ ਕੇ ਦੇਖਿਆ ਇਹਨੂੰ ਤੇ ਇਹ ਅੰਦਰ ਹੀ ਪਿਆ ਸੀ।
ਅੱਛਾ, ਅੰਦਰ।
ਇਹ ਕਿੰਨੀ ਦੇਰ ਬਾਅਦ ਮਿਲਿਆ ਫਿਰ ਤੁਹਾਨੂੰ?
ਅਸੀਂ ਆਏ ਆਏ ਆ ਕੋਈ ਅੱਧੇ ਪੌਣੇ ਘੰਟੇ ਬਾਅਦ ਲੋਕ ਆ ਕੇ ਖੋਲ ਕੇ ਦੇਖਿਆ ਤੇ ਅੰਦਰ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਹੈ ਐਸ ਆਈ ਦੀਦਾਰ ਸਿੰਘ।